ਦੀ ਕਿਰਪਾ ਨਾਲ, ਹੇਮਕੁੰਟ ਵਾਸੀ ਦੀ ਕਿਰਪਾ ਸਦਕਾ, ਮਿਹਰ ਸਦਕਾ ਅੱਜ ਜਿਹੜੀ ਪੈਦਲ ਯਾਤਰਾ ਜਿਹੜੀ ਹੈ ਗੁਰਦੁਆਰਾ Darbar Sahib ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੀ ਹੈ। ਗੋਬਿੰਦ ਧਾਮ ਔਰ 2 ਤਰੀਕ ਨੂੰ Sri Hemkunt Sahib ਦੇ ਦਰਸ਼ਨ ਦਾਰੇ ਕਰੇਗੀ, ਯਾਨੀ ਕਿ ਅੱਜ 2 ਜੂਨ ਨੂੰ ਚੱਲ ਕੇ 2 ਜੁਲਾਈ ਨੂੰ Sri Hemkunt Sahib ਦੇ ਇੱਕ ਮਹੀਨੇ ਬਾਅਦ ਦਰਸ਼ਨ ਦੇ ਸੰਗਤ। ਸੰਗਤ ਰਾਤ 12 ਵਜੇ ਉੱਠ ਪੈਂਦੀ ਆ ਤੇ 2 ਵਜੇ ਚਾਲੇ ਪਾ ਦਿੰਦੀ ਹੈ ਜੀ। 2 ਵਜੇ ਤੋਂ ਨਿਤਨੇਮ ਦੇ ਵਾਹਿਗੁਰੂ ਜਾਪ ਸਿਮਰਨ ਚੱਲਦਾ ਹੈ 1.5 ਘੰਟੇ ਵਾਸਤੇ। ਉਸ ਤੋਂ ਬਾਅਦ ਨਿਤਨੇਮ ਦੀਆਂ ਪਾਠ, ਉਸ ਤੋਂ ਬਾਅਦ ਹਲਵਾਈ ਜਿਹੜੇ ਸਾਡੇ ਨਾਲ ਨੇ ਸਿਰ ਤੇ ਰਹਿੰਦੇ ਹਰ ਵੇਲੇ, ਉਹ ਹੈਵੀ ਨਾਸ਼ਤਾ ਬਣਾ ਕੇ ਸੰਗਤ ਨੂੰ ਪਹੁੰਚਾਉਂਦੇ ਨੇ ਔਰ 6, 6:30 ਵਜੇ ਨਾਸ਼ਤਾ ਛਕ ਕੇ ਤੇ ਅੱਗੇ ਆਸਾ ਦੀ ਵਾਰ ਦੇ ਕੀਰਤਨ ਕਰਦਿਆਂ ਸੰਗਤ ਜਿਹੜੀ ਆ ਉਹ ਰਵਾਨਾ ਹੁੰਦੀ ਆ। 10, 11 ਵਜੇ ਤਕਰੀਬਨ ਲਗਭਗ ਜਿਹੜੀ ਸੰਗਤ ਆ ਉਹ 20-22 ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ। ਚਾਰੋਂ ਸੰਗਤ ਚੱਲਦੀ ਆ, 10-12 ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸ ਤਰ੍ਹਾਂ ਲਗਭਗ ਸਾਰੇ ਦਿਨ ਦੇ ਵਿੱਚ 32-34 ਕਿਲੋਮੀਟਰ ਸਫ਼ਰ ਜਿਹੜਾ ਤੈਅ ਹੁੰਦਾ ਵਾ। ਇਸ ਤਰ੍ਹਾਂ।
ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ। ਜਿੱਦਾਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਹੈ, ਸਾਨੂੰ ਜਿਹੜੀ ਸੜਕ ਹੈ ਉਹ ਵੀ ਨਹੀਂ ਤਪਦੀ ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ, ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਇਹ 35 ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਧ ਹੈ, ਸਾਲ ਦਾ 10ਵਾਂ ਹਿੱਸਾ ਜਿਹੜਾ ਹੈ 35 ਦਿਨ ਬਣਦੇ ਨੇ। ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਧ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਹੈ ਤੇ ਸਵਾਸਾਂ ਦਾ ਦਸਵੰਧ ਵੀ ਇਹ ਜਿਹੜੇ 35 ਦਿਨ ਸਾਲ ਦੇ ਬਣਦੇ ਨੇ, ਇਹ ਦਸਵੰਧ ਸੰਗਤਾਂ ਕੱਢਦੀਆਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਚਰਨ ਸ਼ਰਨ ਗੁਰ ਇੱਕ ਪੈਂਡਾ ਜਾਇ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੈ। ਗੁਰੂ ਦੀ ਕਿਰਪਾ ਨਾਲ, ਹੇਮਕੁੰਟ ਵਾਸੀ ਦੀ ਕਿਰਪਾ ਸਦਕਾ, ਮਿਹਰ ਸਦਕਾ ਅੱਜ ਜਿਹੜੀ ਪੈਦਲ ਯਾਤਰਾ ਜਿਹੜੀ ਹੈ ਗੁਰਦੁਆਰਾ Darbar Sahib ਡੇਰਾ ਬਾਬਾ ਨਾਨਕ ਤੋਂ ਰਵਾਨਾ ਹੋ ਰਹੀ ਹੈ, ਜੋ ਕਿ ਅੱਜ 2 ਨੂੰ ਚੱਲ ਕੇ 4 ਨੂੰ ਪਹੁੰਚੇਗੀ, 7 ਨੂੰ ਜਲੰਧਰ, 12 ਨੂੰ ਚੰਡੀਗੜ੍ਹ, 16 ਨੂੰ ਪੌਂਟਾ ਸਾਹਿਬ, 18 ਨੂੰ ਦੇਹਰਾਦੂਨ, 20 ਨੂੰ ਰਿਸ਼ੀਕੇਸ਼ ਤੇ 24 ਨੂੰ ਸ੍ਰੀਨਗਰ ਔਰ 30 ਨੂੰ ਗੋਬਿੰਦ ਘਾਟ ਦੇ ਦਰਸ਼ਨ ਵਾਸਤੇ ਪਹੁੰਚੇਗੀ। ਉਸ ਤੋਂ ਬਾਅਦ ਪਹਿਲੀ ਨੂੰ ਗੋਬਿੰਦ ਧਾਮ ਔਰ 2 ਤਰੀਕ ਨੂੰ Sri Hemkunt Sahib ਦੇ ਦਰਸ਼ਨ ਦਾਰੇ ਕਰੇਗੀ। ਯਾਨੀ ਕਿ ਅੱਜ 2 ਜੂਨ ਨੂੰ ਚੱਲ ਕੇ 2 ਜੁਲਾਈ ਨੂੰ Sri Hemkunt Sahib ਦੇ ਇੱਕ ਮਹੀਨੇ ਬਾਅਦ ਦਰਸ਼ਨ ਦੇ ਸੰਗਤ ਕੀਤੇ। ਰਸਤੇ ਵਿੱਚ ਸੰਗਤਾਂ ਪੜਾਅ ਜਿਹੜਾ ਵਾ, ਉਹ ਵੱਖ ਵੱਖ ਥਾਵਾਂ ਤੇ ਕੀਤਾ ਜਾਂਦਾ ਹੈ। ਜੰਗਲਾਂ ਵਿੱਚ ਹੀ, ਪਹਾੜਾਂ 'ਚ ਸਰਾਵਾਂ ਬੁੱਕ ਕੀਤੀਆਂ ਜਾਂਦੀਆਂ ਨੇ, ਹੋਟਲ ਬੁੱਕ ਕੀਤੇ ਜਾਂਦੇ ਨੇ, ਜਿੱਥੇ ਸੰਗਤ ਨੇ ਆਰਾਮ ਕਰਨਾ ਹੁੰਦਾ ਹੈ। ਬਾਕੀ ਜਿਹੜੀ ਸੰਗਤ ਦਾ ਚੱਲਣਾ ਵਾ, ਉਹ ਮਨੇਰੇ ਅੱਜ ਦੇ ਮਤਲਬ ਚਲੋ ਸੰਗਤ ਦਾ ਅਖੰਡ ਪਾਠ ਸਾਹਿਬ ਭੋਗ ਪੈਣੇ ਸੀ, ਉਸ ਕਰਕੇ ਲੇਟ ਹੋ ਗਈ। ਵੈਸੇ ਸੰਗਤ ਰਾਤ 12 ਵਜੇ ਉੱਠ ਪੈਂਦੀ ਆ ਤੇ 2 ਵਜੇ ਚਾਲੇ ਪਾ ਦਿੰਦੀ ਹੈ ਜੀ। 2 ਵਜੇ ਤੋਂ ਨਿਤਨੇਮ ਦੇ ਵਾਹਿਗੁਰੂ ਜਾਪ ਸਿਮਰਨ ਚੱਲਦਾ ਹੈ 1.5 ਘੰਟੇ ਵਾਸਤੇ। ਉਸ ਤੋਂ ਬਾਅਦ ਨਿਤਨੇਮ ਪਾਠ, ਉਸ ਤੋਂ ਬਾਅਦ ਹਲਵਾਈ ਜਿਹੜੇ ਸਾਡੇ ਨਾਲ ਨੇ ਜਥੇਦਾਰ ਰਹਿੰਦੇ ਹਰ ਵੇਲੇ, ਉਹ ਹੈਵੀ ਨਾਸ਼ਤਾ ਬਣਾ ਕੇ ਸੰਗਤ ਨੂੰ ਪਹੁੰਚਾਉਂਦੇ ਨੇ ਔਰ 6, 6:30 ਵਜੇ ਨਾਸ਼ਤਾ ਛਕ ਕੇ ਤੇ ਅੱਗੇ ਆਸਾ ਦੀ ਵਾਰ ਦੇ ਕੀਰਤਨ ਕਰਦਿਆਂ ਸੰਗਤ ਜਿਹੜੀ ਆ ਉਹ ਰਵਾਨਾ ਹੁੰਦੀ ਆ। 10, 11 ਵਜੇ ਤਕਰੀਬਨ ਲਗਭਗ ਜਿਹੜੀ ਸੰਗਤ ਆ ਉਹ 20-22 ਕਿਲੋਮੀਟਰ ਸਫ਼ਰ ਜਿਹੜੀ ਉਹ ਕਰ ਲੈਂਦੀ ਆ ਤੇ ਦੁਪਹਿਰ ਦੇ ਪੜਾਅ ਪਹੁੰਚਦੀ। ਇਸ ਤਰ੍ਹਾਂ ਹੀ ਰਾਤ ਨੂੰ ਮਤਲਬ ਸ਼ਾਮ ਨੂੰ ਜਦੋਂ ਚਾਰੋਂ ਸੰਗਤ ਚੱਲਦੀ ਆ, 10-12 ਕਿਲੋਮੀਟਰ ਸ਼ਾਮ ਨੂੰ ਕਰਦੀ ਆ ਔਰ ਇਸ ਤਰ੍ਹਾਂ ਲਗਭਗ ਸਾਰੇ ਦਿਨ ਦੇ ਵਿੱਚ 32-34 ਕਿਲੋਮੀਟਰ ਸਫ਼ਰ ਜਿਹੜਾ ਤੈਅ ਹੁੰਦਾ ਵਾ। ਇਸ ਤਰ੍ਹਾਂ ਗੁਰੂ ਪਿਆਰੀ ਨਾਮ ਜਪਦੇ ਸਿਮਰਨ ਕਰਦਿਆਂ ਸੰਗਤਾਂ ਦੇ ਆਸ਼ੀਰਵਾਦ ਨਾਲ, ਸੰਗਤਾਂ ਦੇ ਪਿਆਰ ਨਾਲ, ਉਤਸ਼ਾਹ ਨਾਲ ਸੰਗਤਾਂ ਜਿਹੜੀਆਂ ਉਹ ਚੱਲਦੀਆਂ ਰਹਿੰਦੀਆਂ ਨੇ। ਵਾਹਿਗੁਰੂ ਕਿਰਪਾ ਕਰੇ, ਇਹਨਾਂ ਸੰਗਤਾਂ ਦਾ ਪਿਆਰ ਇਸ ਤਰ੍ਹਾਂ ਸੰਗਤ ਨੂੰ ਮਿਲਦਾ ਰਹੇ ਔਰ ਇਹ ਯਾਤਰਾ ਜਿਹੜੀ ਆ ਵਿਸ਼ਵ ਸ਼ਾਂਤੀ, ਆਪਸੀ ਭਾਈਚਾਰਾ, ਸਰਬੱਤ ਦੇ ਭਲੇ ਵਾਸਤੇ ਜਿਹੜੀ ਕੀਤੀ ਜਾਂਦੀ ਹੈ। ਤੇ ਗੁਰੂ ਮਾਨ ਕਿਰਪਾ ਕਰਨ, ਵਿਸ਼ਵ ਸ਼ਾਂਤੀ ਵਿਛਾਉਣ, ਸਾਰਿਆਂ ਨੂੰ ਨਾਲ ਜੋੜ ਕੇ ਰੱਖਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕੀ ਫਤਿਹ। ਚਰਨ ਸਰਨ ਗੁਰ ਏਕ ਪੈਂਡਾ ਜਾਏ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਏ ਲੇਤ ਹੈ। ਇਹ ਸਰਬੱਤ ਦੇ ਭਲੇ ਵਾਸਤੇ ਜੋ ਯਾਤਰਾ ਹੈ, ਜੋ 2 ਜੂਨ ਡੇਰਾ ਬਾਬਾ ਨਾਨਕ ਸ੍ਰੀ Darbar Sahib ਤੋਂ ਚਾਲੇ ਪਾ ਕੇ Sri Hemkunt Sahib ਉਸ ਕਲਗੀਆਂ ਵਾਲੇ ਦੇ ਪੂਰਬਲੇ ਤਪ ਸਥਾਨ Sri Hemkunt Sahib ਦਰਸ਼ਨ ਦਾਰੇ ਲਈ ਸੰਗਤਾਂ ਜਾ ਰਹੀਆਂ ਨੇ। ਇਹ ਅਪਾਰ ਕਿਰਪਾ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪ੍ਰੇਮ ਹੈ ਜੋ ਇਹ ਮਹੀਨਾ, ਤਪਤ ਮਹੀਨਾ, ਜੂਨ ਦਾ ਮਹੀਨਾ, ਜਿਹਦੇ ਵਿੱਚ ਅਸੀਂ ਆਪਣੇ ਘਰਾਂ ਦੇ ਵਿੱਚੋਂ ਜ਼ਰੂਰੀ ਰੁਝੇਵੇਂ ਵੀ ਗਰਮੀ ਕਰਕੇ ਬਾਹਰ ਨਹੀਂ ਨਿਕਲਦੇ। ਇਸ ਮਹੀਨੇ ਦੇ ਵਿੱਚ ਮੇਰੇ ਪਾਤਸ਼ਾਹ ਦੀ ਵੇਖੋ ਇੰਨੀ ਅਪਾਰ ਕਿਰਪਾ ਹੈ, ਜੂਨ ਦਾ ਮਹੀਨਾ ਤਪਤ ਦਾ ਮਹੀਨਾ ਹੈ। ਇਸ ਮਹੀਨੇ ਦੇ ਵਿੱਚ ਸੰਗਤਾਂ 30-35 ਕਿਲੋਮੀਟਰ ਰੋਜ਼ ਦਾ ਪੜਾਅ ਕਰਦੀਆਂ ਨੇ ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਆਪ ਹੀ ਲੈ ਜਾ ਰਿਹਾ ਹੈ, ਕਿਉਂ ਵੀ ਸਾਡੇ ਵੱਸ ਦੀ ਗੱਲ ਨਹੀਂ, ਅਸੀਂ ਇੰਨੇ ਜੋਗੇ ਨਹੀਂ। ਇਹ ਗੁਰੂ ਕਲਗੀ ਪਾਤਸ਼ਾਹ ਤੇ ਕਲਗੀਧਰ ਪਾਤਸ਼ਾਹ ਦੀ ਬਖਸ਼ਿਸ਼ ਹੈ, ਰਹਿਮਤ ਹੈ ਵੀ ਸਾਡੇ ਬਜ਼ੁਰਗ, ਸਾਡੇ ਬੱਚੇ, ਨੌਜਵਾਨ, ਸਾਡੀਆਂ ਮਾਤਾਵਾਂ, 80-80 ਸਾਲ ਦੇ ਸਾਡੇ ਬਾਪੂ ਸਾਡੇ ਨਾਲ ਨੇ। ਤੇ ਇਹ ਸਾਰੀ ਕਿਰਪਾ ਕਿਹਦੀ? ਕਲਗੀਆਂ ਵਾਲੇ ਪਾਤਸ਼ਾਹ ਦੀ। ਜੇ ਕੋਈ ਬੰਦਾ ਆਖੇ ਵੀ ਮੈਂ ਜਾ ਰਿਹਾ ਪੈਦਲ ਯਾਤਰਾ, ਤੇ ਮੈਨੂੰ ਲੱਗਦਾ 10 ਕੁ ਮਿੰਟ ਦੇ ਵਿੱਚ ਉਹ ਬਹਿ ਜਾਏਗਾ, ਕਿਉਂਕਿ ਕਲਗੀਆਂ ਵਾਲੇ ਪਾਤਸ਼ਾਹ ਕਿਰਪਾ ਕਰੇ, ਅਰਦਾਸਾਂ ਕਰਦੇ ਹੀ ਜਾਈਦਾ ਏ। ਤੇ ਇੰਜ ਮਹਿਸੂਸ ਹੁੰਦਾ ਹੈ ਵੀ ਜਿੱਦਾਂ ਕਲਗੀਆਂ ਵਾਲਾ ਪਾਤਸ਼ਾਹ ਸੰਗਤਾਂ ਦੇ ਚਰਨਾਂ ਦੇ ਥੱਲੇ ਹੱਥ ਰੱਖ ਰਿਹਾ ਹੈ। ਸਾਨੂੰ ਜਿਹੜੀ ਸੜਕ ਹੈ ਉਹ ਵੀ ਨਹੀਂ ਤਪਦੀ। ਤੇ ਗੁਰੂ ਦੀ ਕਿਰਪਾ ਹੈ, ਬਖਸ਼ਿਸ਼ ਹੈ। ਤੇ ਸਤਿਗੁਰੂ ਅੱਗੇ ਇਹੀ ਅਰਦਾਸ ਕਰਦੇ ਆ, ਪਾਤਸ਼ਾਹ ਆਪ ਨੇ ਕਿਰਪਾ ਕੀਤੀ ਹੈ, ਇਹ 35 ਦਿਨਾਂ ਦਾ ਸਮਾਂ ਬਖਸ਼ਿਸ਼ ਕੀਤਾ ਹੈ, ਕਿਉਂਕਿ ਜ਼ਿੰਦਗੀ ਦੇ ਸਾਲ ਦੇ ਦਸਵੰਧ ਹੈ, ਸਾਲ ਦਾ 10ਵਾਂ ਹਿੱਸਾ ਜਿਹੜਾ ਹੈ 35 ਦਿਨ ਬਣਦੇ ਨੇ। ਮੇਰੇ ਪਾਤਸ਼ਾਹ ਨੇ ਜੇ ਕਮਾਈ ਦਾ ਦਸਵੰਧ ਵੀ ਸਾਨੂੰ ਕੱਢਣ ਦੀ ਗੱਲ ਕੀਤੀ ਹੈ ਤੇ ਸਵਾਸਾਂ ਦਾ ਦਸਵੰਧ ਵੀ ਇਹ ਜਿਹੜੇ 35 ਦਿਨ ਸਾਲ ਦੇ ਬਣਦੇ ਨੇ, ਇਹ ਦਸਵੰਧ ਸੰਗਤਾਂ ਕੱਢਦੀਆਂ ਨੇ। ਤੇ ਗੁਰੂ ਦੀ ਕਿਰਪਾ ਹੈ, ਅਪਾਰ ਬਖਸ਼ਿਸ਼ ਹੈ, ਕਲਗੀਆਂ ਵਾਲੇ ਪਾਤਸ਼ਾਹ ਦਾ ਪਿਆਰ ਹੈ ਕਿ ਜੋ ਇਹ ਸਤਿਗੁਰੂ ਸਾਡੇ ਨਾਲ ਜਾਂਦੇ ਨੇ, ਕਲਗੀਆਂ ਵਾਲੇ ਹਰ ਥਾਂ ਪ੍ਰਤੱਖ ਹੁੰਦੇ ਨੇ, ਕਿਸੇ ਵੀ ਕੋਈ ਤੋਟ ਨਹੀਂ ਆਉਣ ਦਿੰਦੇ, ਰਸਤੇ 'ਚ ਕੋਈ ਕਮੀ ਨਹੀਂ ਆਉਣ ਦਿੰਦੇ। ਇੰਜ ਲੱਗਦਾ ਜਿੱਦਾਂ ਕਲਗੀਆਂ ਵਾਲੇ ਪਾਤਸ਼ਾਹ ਨਾਲ ਹੀ ਨੇ। ਅਰਦਾਸ ਕਰਿਓ ਸੰਗਤ ਜੀ, ਜੋ ਇਹ ਸੰਗਤਾਂ ਚੱਲੀਆਂ ਨੇ, ਇਹ ਗੁਰੂ ਦੇ ਪਿਆਰ ਦੇ ਵਿੱਚ ਚੱਲੀਆਂ ਨੇ, ਇਹ ਚੜ੍ਹਦੀ ਕਲਾ ਦੇ ਵਿੱਚ 2 ਜੁਲਾਈ ਨੂੰ ਦਰਸ਼ਨ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਪੂਰਬਲੇ ਸਥਾਨ ਦੇ ਦਰਸ਼ਨ ਕਰਕੇ, ਇਸੇ ਤਰ੍ਹਾਂ ਹੀ ਜਿੱਦਾਂ ਤੁਸੀਂ ਅਸੀਸਾਂ ਬਖਸ਼ ਕੇ ਤੋਰਨ ਲੱਗੇ ਜੇ, ਇਸੇ ਤਰ੍ਹਾਂ ਹੀ ਮੇਰਾ ਪਾਤਸ਼ਾਹ ਪਿਆਰ ਬਖਸ਼ੇ ਤੇ ਫਿਰ ਅਸੀਂ ਸ਼ੁਕਰਾਨੇ ਵਜੋਂ ਇੱਥੇ ਆਪ ਜੀ ਦੇ ਪਿਆਰ ਦੇ ਵਿੱਚ ਜੁੜੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਮੇਰੇ ਤੋਂ ਪਹਿਲਾਂ ਡਾਕਟਰ ਗੁਰਦੇਵ ਸਿੰਘ ਜੀ ਉਹਨਾਂ ਨੇ ਜੋ ਇਸ ਯਾਤਰਾ ਦੀ ਰਹਿਨੁਮਾਈ ਕਰਦੇ ਨੇ ਤੇ ਬਲਜਿੰਦਰ ਸਿੰਘ ਜੀ ਨੇ ਬੜੇ ਵਿਸਥਾਰ ਸਹਿਤ ਦੱਸਿਆ। ਮੈਂ ਤੇ ਇਹੀ ਕਹਾਂਗਾ ਕਿ 35 ਦਿਨ ਦੀ ਯਾਤਰਾ ਜਿਹੜੀ ਆ, 10 ਵਸਤੂ ਲੈ ਪਾਛੇ ਬਾਵੇ, ਇੱਕ ਬਸਤ ਕਰਨ ਬਿਖੋਟ ਗਵਾਵੇ, ਏਕ ਪੀ ਨਾ ਦੇ 10 ਪੀ ਹਰ ਲੇ। ਇਹ ਜਿਹੜੀ 35 ਦਿਨ ਦੀ ਯਾਤਰਾ ਹੈ, ਇਸ ਵਿੱਚ ਸੰਤ ਘੜੇ ਜਾਂਦੇ ਨੇ, ਇਨਸਾਨ ਘੜੇ ਜਾਂਦੇ ਨੇ, ਕਿਰਦਾਰ ਘੜੇ ਜਾਂਦੇ ਨੇ। ਤੇ ਸਿੰਘ ਦਾ ਜੀਵਨ ਕੀ ਹੋਣਾ ਚਾਹੀਦਾ, ਸਿੱਖ ਦਾ ਕੀ ਜੀਵਨ ਹੋਣਾ ਚਾਹੀਦਾ, ਸਿੱਖ ਨੂੰ ਕੀ ਕਰਨਾ ਤੇ ਕੀ ਨਹੀਂ ਕਰਨਾ, ਇਹ 35 ਦਿਨ ਦੀ ਯਾਤਰਾ ਸਿਖਾਉਂਦੀ ਆ। ਇਹਦੇ ਵਿੱਚ ਸਿਰੜ, ਇਹਦੇ ਵਿੱਚ ਹੌਸਲਾ, ਇਹਦੇ ਵਿੱਚ ਸੰਤੋਖ, ਇਹਦੇ ਵਿੱਚ ਕਾਮ ਕ੍ਰੋਧ ਲੋਭ ਮੋਹ ਹੰਕਾਰ ਤੋਂ ਬਚਾਉਣ ਦੇ ਤੱਤ, ਜਤ ਸਤ ਸੰਤੋਖ ਧੀਰਜ ਧਰਮ ਗਿਆਨ ਕਿਦਾਂ ਬਖਸ਼ਦਾ ਗੁਰੂ। ਇਹ ਬਹੁਤ ਵਾਹਿਗੁਰੂ ਦੀ ਕਿਰਪਾ ਹੁੰਦੀ ਆ। ਤੇ ਖਾਸ ਕਰਕੇ ਡਾਕਟਰ ਗੁਰਦੇਵ ਸਿੰਘ ਜੀ ਧਾਰੋਵਾਲੀ ਸਾਹਿਬ ਦੇ ਅਸੂਲਾਂ ਨੇ, ਉਹਨਾਂ ਦੀ ਮਿਹਨਤ ਨੇ, ਉਹਨਾਂ ਦੀ ਸ਼ਬਦ ਦੀ ਯਾਤਰਾ ਨੇ ਇਹ ਸਾਰੀ ਸੰਗਤ ਨੂੰ ਸਿਖਾਇਆ ਹੈ। ਭਾਈ ਰਣਧੀਰ ਸਿੰਘ ਜੀ ਵੀ ਸਾਡੇ ਵਿੱਚ ਨੇ, ਜਿਨ੍ਹਾਂ ਨੇ ਸਾਨੂੰ ਜੀਵਨ ਦੀ ਜਾਂਚ ਦਿੱਤੀ ਆ। ਔਰ ਜੇ ਕਿਸੇ ਨੇ ਜੀਵਨ ਦੀ ਜਾਂਚ ਸਿੱਖਣੀ ਹੋਵੇ, ਜੇ ਜ਼ਿੰਦਗੀ 'ਚ ਕੁਝ ਸਿੱਖਣਾ, ਇਹ ਯਾਤਰਾ ਜ਼ਰੂਰ ਕਰਿਓ। ਔਰ ਇਹ ਯਾਤਰਾ ਗੁਰੂ ਕਲਗੀਧਰ ਪਿਤਾ ਆਪ ਹੀ ਕਰਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।